ਜਿਹੜਾ ਅੱਜ ਬੜਾ ਕਾਫਲਾ ਖਰੜ ਹਲਕੇ ਤੋਂ ਆਇਆ, ਬੱਲੋ ਮਾਜਰਾ ਪਹੁੰਚਿਆ। ਪਹਿਲਾਂ ਤਾਂ ਸਾਰਾ ਇਕੱਠ ਘੱਟ ਤੇ ਘੱਟ 400-500 ਗੱਡੀ ਦੀ ਜਿਹੜੀ ਅੱਜ ਛਿੰਦੀ ਬੱਲੋ ਮਾਜਰੇ ਦੇ ਘਰ ਪਹੁੰਚੀ। ਉਰੇ ਅੰਬ ਸਾਹਿਬ ਗੁਰਦੁਆਰਾ ਪਹੁੰਚਣਾ ਤਾਂ ਉਹ ਮੀਂਹ ਕਰਕੇ ਪ੍ਰੋਗਰਾਮ ਖਰਾਬ ਹੋ ਗਿਆ। ਬਾਕੀ ਖਰੜ ਹਲਕੇ ਦੀ ਮੰਗ ਹੈ ਵੀ ਛਿੰਦੀ ਪ੍ਰਧਾਨ ਨੂੰ ਮੂਹਰੇ ਲਿਆਇਆ ਜਾਵੇ। ਸਾਰਾ ਹਲਕਾ ਚਾਹੁੰਦਾ ਆਹ ਚੀਜ਼। ਅੱਜ ਹੁੰਮ ਹੰਬਾ ਗਏ ਲੋਕ।
ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਹੈ ਜੀ, ਪਹਿਲਾਂ ਟਰੱਕ ਯੂਨੀਅਨ ਦੇ ਪ੍ਰਧਾਨ ਰਹੇ ਆ ਤੇ ਹੁਣ ਯੂਥ ਅਕਾਲੀ ਦਲ ਦੇ ਆਗੂ ਰਹੇ ਆ। ਜੇਕਰ ਉਹਨਾਂ ਨੂੰ ਹਲਕਾ ਖਰੜ ਤੋਂ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ ਜਾਂਦਾ Shiromani Akali Dal ਪਾਰਟੀ ਵੱਲੋਂ, ਕੀ ਲੱਗਦਾ ਹੈ ਕਿ ਠੀਕ ਰਹੇਗਾ ਜੀ?
ਬਹੁਤ ਵਧੀਆ ਰਹੂਗਾ ਜੀ। ਜਿਹੜੀ ਟਰੱਕ ਯੂਨੀਅਨ ਦੇ ਪ੍ਰਧਾਨ ਰਹੇ ਹੈ, ਉਹ 9 ਸਾਲ ਰਹੇ ਜੀ ਟਰੱਕ ਯੂਨੀਅਨ ਮੋਹਾਲੀ ਦੇ ਪ੍ਰਧਾਨ ਜੀ, ਜਿੱਥੇ ਕਿ 400-500 ਗੱਡੀ ਦੀ ਟਰੱਕ ਯੂਨੀਅਨ 'ਚ ਦੋ ਤਿੰਨ ਹਲਕੇ ਦੀ ਗੱਡੀ ਤੀ ਜੀ। ਜਿਹੜੇ ਵੀ ਹਲਕੇ ਦੇ ਵਿੱਚ ਮਤਲਬ ਵਧੀਆ ਛਿੰਦੀ ਪ੍ਰਧਾਨ ਦਾ ਮਤਲਬ ਵੀ ਦਬ ਦਬੂਬਾ ਵਧੀਆ ਚੰਗਾ ਰੁਤਬਾ ਏ। ਖਰੜ ਹਲਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਲੋਕਾਂ 'ਚ ਵਿਚਰਦੇ ਵੀ ਹੈ, ਫਿਰ ਕਬੱਡੀ ਪ੍ਰਮੋਟਰ ਵੀ ਹੈ, ਕਬੱਡੀ ਦੇ ਟੂਰਨਾਮੈਂਟ ਵੀ ਕਰਾਉਂਦੇ ਆ ਪਿੰਡ ਪਿੰਡ ਜਾ ਕੇ, ਮਤਲਬ ਵੀ ਚੰਗੀ ਬੱਚਿਆਂ ਨੂੰ ਸਿਹਤ ਲਈ ਉਹ ਵੀ ਦਿੰਦੇ ਆ। ਵੀ ਜੇ ਖਰੜ ਹਲਕੇ ਦੇ ਵਿੱਚ ਮੂਹਰਾ ਕਰਿਆ ਜਾਵੇ, ਇਹਨੂੰ ਹਲਕਾ ਇੰਚਾਰਜ ਲਾਇਆ ਜਾਵੇ ਤਾਂ ਬਹੁਤ ਵਧੀਆ ਹੈ। ਨਾਲੇ ਕਿ ਸਭ ਤੋਂ ਬੜੀ ਗੱਲ ਹੈ, ਸਾਡੇ ਹਲਕੇ ਦੇ ਵਿੱਚ ਲੋਕਲ ਲੀਡਰ ਆ ਜਾਊਗਾ। ਛਿੰਦੀ ਨੂੰ ਬੱਚਾ ਬੱਚਾ ਜਾਣਦਾ ਏ, ਸਾਰਿਆਂ ਦੀ ਪਛਾਣ ਹੈ, ਹਰੇਕ ਬੰਦਾ ਬਾਏ ਨੇਮ ਵੀ ਜਾਣਦਾ ਏ, ਘਰ ਵੀ ਜਾਣਦਾ ਏ। ਕੱਲ੍ਹ ਨੂੰ ਅੱਧੀ ਰਾਤ ਲੋੜ ਪੈ ਜਾਵੇ ਤਾਂ ਛਿੰਦੀ ਦੇ ਦਰਵਾਜ਼ੇ ਖੜਕਾ ਸਕਦੇ ਆ, ਹਰ ਉਹ ਵੀ ਪਹੁੰਚ ਸਕਦਾ ਏ।
ਕਿੰਨੀ ਕੁ ਸੰਗਤ ਅੱਜ ਉਹਨਾਂ ਦੇ ਨਾਲ ਆਈ ਹੈ?
ਅੱਜ ਉਹਨਾਂ ਦੇ ਨਾਲ ਜਿਹੜੀ ਸੰਗਤ ਆਈ ਹੈ ਵੀਰ ਜੀ, ਘੱਟ ਤੇ ਘੱਟ 400 ਤੇ 500 ਦੇ ਵਿੱਚ ਗੱਡੀ ਤੀ ਜੀ, ਜਿਹੜੀ ਕਿ ਉੱਥੇ ਵੀਡੀਓ ਵੀ ਬਣੀ ਹੈ। ਸਾਨੂੰ ਰਸਤੇ 'ਚ ਜਾਮ ਲੱਗ ਗਏ, ਮਤਲਬ ਵੀ ਉਸ ਪੁਲਿਸ ਨੇ ਧੱਕਾ ਕਰਿਆ, ਪੁਲਿਸ ਨੇ ਮਤਲਬ ਵੀ ਰਸਤੇ ਬੰਦ ਕਰੇ ਵੇ ਤੇ ਉਹਨਾਂ ਕਰਕੇ ਸਾਨੂੰ ਘੁੰਮ ਕੇ ਆਉਣਾ ਪਿਆ। ਉੱਧਰ ਫਿਰ ਬਾਰਿਸ਼ ਵੀ ਆ ਗਈ, ਮੀਂਹ ਦਾ ਜ਼ੋਰ ਵੀ ਪੂਰਾ ਤਾ, ਫੇਰ ਵੀ ਅਸੀਂ ਉਰੇ ਸਿਰੇ ਪਹੁੰਚੇ ਆ ਜੀ।
ਮੀਂਹ ਦੀ ਗੱਲ ਕਹੀ ਹੈ, ਮੀਂਹ ਦੇ ਵਿੱਚ ਵੀ ਕਾਫੀ ਵਰਕਰ ਪਹੁੰਚੇ। ਕਿੰਨਾ ਕੁ ਜੋਸ਼ ਜਿਹੜਾ ਵਰਕਰਾਂ ਦੇ ਵਿੱਚ ਹੈਗਾ ਸੀ?
ਤਕਰੀਬਨ ਬਹੁਤ ਜ਼ਿਆਦਾ ਜੋਸ਼ ਤਾ ਜੀ ਵਰਕਰਾਂ ਦੇ ਵਿੱਚ, ਪੂਰੇ ਜੋਸ਼ ਨਾਲ ਲੋਕ ਪਹੁੰਚੇ ਆ ਜੀ। ਵੱਧ ਵੱਧ ਕੇ ਪਹੁੰਚੇ ਜਾ ਰਹੇ, ਸਿਰੇ ਪਹੁੰਚ ਗਏ, ਕੁਛ ਜਾਮ ਮਾ ਉਲਝ ਗਏ, ਹੁਣ ਥਈ ਸੰਗਤ ਆ ਰਹੀ ਹੈ ਜੀ।